ਇਹ ਜਿਹੜਾ ਬਗੇਸ਼ਵਰ ਧਾਮ ਵਾਲਾ ਨਾ, ਇਹਦੀ ਉਮਰ ਛੋਟੀ ਹੈ ਤੇ ਤਜਰਬਾ ਘੱਟ ਹੈ ਇਹਨੂੰ। ਇਹਨੇ ਇਤਿਹਾਸ ਦੇ ਪੰਨੇ ਨਹੀਂ ਪੜ੍ਹੇ ਬੇਟੇ ਨੇ। ਇਹ ਪੁੱਤਰਾ, ਤੂੰ ਇਤਿਹਾਸ ਦੇ ਪੰਨੇ ਪੜ੍ਹ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਰਾਮ ਜੀ ਦਾ ਵੀ, ਕ੍ਰਿਸ਼ਨ ਜੀ ਦਾ ਵੀ, ਹਨੂਮਾਨ ਜੀ ਦਾ ਵੀ, ਜਿਹਦੀਆਂ ਤੂੰ ਸ਼ਕਤੀਆਂ ਕਹਿੰਦਾ ਮੇਰੇ ਕੋਲ ਹੈ। ਪਰ ਜਿੰਨੀਆਂ ਗੱਲਾਂ ਤੂੰ ਦੱਸਦਾ ਨਾ ਲੋਕਾਂ ਦੀਆਂ ਅੰਤਰਜਾਮਤਾ ਬਣ ਕੇ, ਇਸ ਤੋਂ ਵੱਧ ਸਾਡੇ ਕੋਲ ਵੀ ਕਰਾਮਾਤਾਂ ਨੇ, ਗੁਰੂ ਗੋਬਿੰਦ ਸਿੰਘ ਦੇ ਸਿੱਖ ਆਂ। ਆਓ ਤੁਹਾਨੂੰ ਕੁਝ ਸੁਣਾਈਏ ਜਰਾ ਕੁ। ਇਹ ਲੋਕਾਂ ਦੀਆਂ ਚਾਲਾਂ ਦੇਖੋ, ਇਹ ਲੋਕ ਕਿੰਨੇ ਚੁਸਤ।
हरिहर मंदिर, किसी कारणवश हरिहर मंदिर की पूजा तो बंद है, लेकिन आज भी लोग कहते हैं कि भीतर से आवाज आती है। अब वो आवाज यहां तक भी आ गई। अब तो हम कहेंगे जल्दी से जल्दी उस मंदिर की पूजा भी प्रारंभ हो जानी चाहिए। जब अयोध्या में राम जी बैठ गए, काशी में नंदी भगवान निकल आए, ओड़त भए, अब हरिहर मंदिर में भी अभिषेक और रुद्राभिषेक हो जाना चाहिए। एक यहां और पावन।
ਇਹ ਜਿਹੜਾ ਬਗੇਸ਼ਵਰ ਧਾਮ ਵਾਲਾ ਨਾ, ਇਹਦੀ ਉਮਰ ਛੋਟੀ ਹੈ ਤੇ ਤਜਰਬਾ ਘੱਟ ਹੈ ਇਹਨੂੰ। ਇਹਨੇ ਇਤਿਹਾਸ ਦੇ ਪੰਨੇ ਨਹੀਂ ਪੜ੍ਹੇ ਬੇਟੇ ਨੇ। ਇਹ ਪੁੱਤਰਾ, ਤੂੰ ਇਤਿਹਾਸ ਦੇ ਪੰਨੇ ਪੜ੍ਹ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਰਾਮ ਜੀ ਦਾ ਵੀ, ਕ੍ਰਿਸ਼ਨ ਜੀ ਦਾ ਵੀ, ਹਨੂਮਾਨ ਜੀ ਦਾ ਵੀ, ਜਿਹਦੀਆਂ ਤੂੰ ਸ਼ਕਤੀਆਂ ਕਹਿੰਦਾ ਮੇਰੇ ਕੋਲ ਹੈ। ਪਰ ਜਿੰਨੀਆਂ ਗੱਲਾਂ ਤੂੰ ਦੱਸਦਾ ਨਾ ਲੋਕਾਂ ਦੀਆਂ ਅੰਤਰਜਾਮਤਾ ਬਣ ਕੇ, ਇਸ ਤੋਂ ਵੱਧ ਸਾਡੇ ਕੋਲ ਵੀ ਕਰਾਮਾਤਾਂ ਨੇ, ਗੁਰੂ ਗੋਬਿੰਦ ਸਿੰਘ ਦੇ ਸਿੱਖ ਆਂ। ਪਰ ਸਾਡੇ ਗੁਰੂ ਅਰਜਨ ਸਾਹਿਬ ਕਹਿੰਦੇ ਕਰਾਮਾਤ ਕਹਿਰ ਦਾ ਨਾਮ ਹੈ, ਤੇ ਕਰਾਮਾਤ ਦਾ ਗੁਰੂ ਘਰ 'ਚ ਕੋਈ ਥਾਂ ਨਹੀਂ। ਤੂੰ ਜਿਹੜੀ ਕਹਿੰਦਾ ਨਾ ਹਰਿਮੰਦਰ 'ਚ ਵੀ ਪੂਜਾ ਆਰੰਭ ਹੋਣੀ ਚਾਹੀਏ, ਬੜੇ ਬੜੇ ਗਏ ਹਰਿਮੰਦਰ 'ਚ ਪੂਜਾ ਕਰਨ ਵਾਲੇ, ਆਏ ਤੇ ਗਏ। 40 ਦਿਨ ਨਹੀਂ ਟੱਪਣ ਦਿੰਦਾ ਗੁਰੂ ਰਾਮਦਾਸ ਛੇਵੇਂ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ। ਬੰਦੇ ਦਾ ਪੁੱਤ ਬਣ, ਠੀਕ ਹੈ। ਤਿਲਕ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਬਲੱਡ ਹੈ ਤੇਰੇ ਮੱਥੇ ਤੇ ਤਿਲਕ, ਤੇ ਜਨੇਊ ਨਾੜਾਂ ਦਾ ਜਨੇਊ ਹੈ, ਠੀਕ ਹੈ। ਤੇ ਘੜਿਆਲ ਜਿਹੜੇ ਖੜਕਦੇ ਨੇ ਨਾ ਮੰਦਰਾਂ ਵਿੱਚ, ਇਹ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਕਰਕੇ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਕਰਕੇ, ਕਿਤੇ ਭੁੱਲ ਨਾ ਜਾਇਓ। ਅੱਜ ਜਿਹੜੇ ਹਿੰਦੂ ਭਾਈਚਾਰਾ, ਜਾਟ ਵੀਰ ਸਾਡੇ ਜਾਗਰੂਕ ਹੋ ਰਹੇ ਨੇ ਨਾ, ਉਹਨਾਂ ਨੂੰ ਗੁਰੂ ਸਾਹਿਬ ਜੀ ਜਾਗਰੂਕ ਕਰ ਰਹੇ ਨੇ, ਗੁਰੂ ਸਾਹਿਬ ਹੀ ਜਾਗਰੂਕ ਕਰ ਰਹੇ ਨੇ। ਇਸ ਕਰਕੇ ਤੈਨੂੰ ਇਹ ਗੱਲ ਕਹਿੰਦੇ ਆ ਕਿ ਬੰਦਾ ਬੰਦਿਆਂ ਵਾਲੇ ਕੰਮ ਕਰੇ।
ਨਹੀਂ ਤੇ ਫਿਰ ਨਾ ਨਾਮ ਰਹਿੰਦਾ ਤੇ ਨਾ ਨਿਸ਼ਾਨ ਰਹਿੰਦਾ, ਪਤਾ ਨਹੀਂ ਕਿੱਧਰ ਕਿੱਧਰ ਚਲੇ ਜਾਂਦਾ। ਇਸ ਕਰਕੇ ਨਰਿੰਦਰ ਪ੍ਰਕਾਸ਼ ਜੋ ਵੀ ਤੂੰ ਹੈ, ਬਗੇਸ਼ਵਰ ਧਾਮ ਕਾ ਮਹੰਤ ਸੰਤ ਜੋ ਵੀ ਹੈ, ਜਿੰਨਾ ਕੁ ਤੇਰਾ ਦਾਲ ਫੁਲਕਾ ਚੱਲ ਰਿਹਾ ਤੇ ਚਲਾਈ ਚੱਲ। ਕੋਈ ਇਹ ਵੀ ਸਮਾਂ ਸੀ ਤੇਰੇ ਘਰ ਰੋਟੀ ਵੀ ਨਹੀਂ ਸੀ ਤੇ ਪਾਣੀ ਵੀ ਨਹੀਂ ਸੀ। ਸ਼ੁਕਰਾਨਾ ਕਰ ਭਗਵਾਨ ਦਾ, ਤੇਰਾ ਤੀਰ ਵੀ ਚੱਲਿਆ ਤਾਂ ਤੁੱਕਾ ਵੀ ਚੱਲ ਗਿਆ। ਤੇ ਤੁੱਕਾ ਜਿਹੜਾ ਨਾ ਕਿਸੇ ਵਕਤ ਇਹੋ ਜਿਹੇ ਟਿਕਾਣੇ ਦਿੱਤਾ ਜਾਂਦਾ ਵੀ ਮੁੜ ਕੇ ਆਹੋ ਵੀ ਨਹੀਂ ਆਉਂਦੀ। ਠੀਕ ਹੈ, ਤੁੱਕਾ ਜਿਹੜਾ ਨਾ, ਤੁੱਕਾ ਐਡਾ ਮੋਟਾ ਹੁੰਦਾ, ਐਂ ਚੱਲਦਾ, ਅੱਡੀ ਵੀ ਵੱਜਦੀ ਹੈ ਤੇ ਅੱਡੀ ਮਾਰਿਆਂ ਤੇ ਚੀਕਾਂ ਵੀ ਨਿਕਲ ਜਾਂਦੀਆਂ ਨੇ ਬਾਹਰ। ਬਿਲਕੁਲ ਧਿਆਨ ਸੇ ਸ਼ਾਸਤਰੀ, ਧਿਆਨ ਸੇ। ਆਓ ਤੁਹਾਨੂੰ ਕੁਝ ਸੁਣਾਈਏ ਜਰਾ ਕੁ। ਇਹ ਲੋਕਾਂ ਦੀਆਂ ਚਾਲਾਂ ਦੇਖੋ, ਇਹ ਲੋਕ ਕਿੰਨੇ ਚੁਸਤ।
हरिहर मंदिर, किसी कारणवश हरिहर मंदिर की पूजा तो बंद है, लेकिन आज भी लोग कहते हैं कि भीतर से आवाज आती है। अब वो आवाज यहां तक भी आ गई। अब तो हम कहेंगे जल्दी से जल्दी उस मंदिर की पूजा भी प्रारंभ हो जानी चाहिए। जब अयोध्या में राम जी बैठ गए, काशी में नंदी भगवान निकल आए, कोड़त भए, अब हरिहर मंदिर में भी अभिषेक और रुद्राभिषेक हो जाना चाहिए। एक यहां और पावन
ਇਹ ਜਿਹੜਾ ਬਗੇਸ਼ਵਰ ਧਾਮ ਵਾਲਾ ਨਾ, ਇਹਦੀ ਉਮਰ ਛੋਟੀ ਹੈ ਤੇ ਤਜਰਬਾ ਘੱਟ ਹੈ ਇਹਨੂੰ। ਇਹਨੇ ਇਤਿਹਾਸ ਦੇ ਪੰਨੇ ਨਹੀਂ ਪੜ੍ਹੇ ਬੇਟੇ ਨੇ। ਇਹ ਪੁੱਤਰਾ, ਤੂੰ ਇਤਿਹਾਸ ਦੇ ਪੰਨੇ ਪੜ੍ਹ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਰਾਮ ਜੀ ਦਾ ਵੀ, ਕ੍ਰਿਸ਼ਨ ਜੀ ਦਾ ਵੀ, ਹਨੂਮਾਨ ਜੀ ਦਾ ਵੀ, ਜਿਹਦੀਆਂ ਤੂੰ ਸ਼ਕਤੀਆਂ ਕਹਿੰਦਾ ਮੇਰੇ ਕੋਲ ਹੈ। ਪਰ ਜਿੰਨੀਆਂ ਗੱਲਾਂ ਤੂੰ ਦੱਸਦਾ ਨਾ ਲੋਕਾਂ ਦੀਆਂ ਅੰਤਰਜਾਮਤਾ ਬਣ ਕੇ, ਇਸ ਤੋਂ ਵੱਧ ਸਾਡੇ ਕੋਲ ਵੀ ਕਰਾਮਾਤਾਂ ਨੇ। ਗੁਰੂ ਗੋਬਿੰਦ ਸਿੰਘ ਦੇ ਸਿੱਖ ਆਂ। ਪਰ ਸਾਡੇ ਗੁਰੂ ਅਰਜਨ ਸਾਹਿਬ ਕਹਿੰਦੇ ਕਰਾਮਾਤ ਕਹਿਰ ਦਾ ਨਾਮ ਹੈ, ਤੇ ਕਰਾਮਾਤ ਦਾ ਗੁਰੂ ਘਰ 'ਚ ਕੋਈ ਥਾਂ ਨਹੀਂ। ਤੂੰ ਜਿਹੜੀ ਕਹਿੰਦਾ ਨਾ ਹਰਿਮੰਦਰ 'ਚ ਵੀ ਪੂਜਾ ਆਰੰਭ ਹੋਣੀ ਚਾਹੀਏ, ਬੜੇ ਬੜੇ ਗਏ ਹਰਿਮੰਦਰ 'ਚ ਪੂਜਾ ਕਰਨ ਵਾਲੇ, ਆਏ ਤੇ ਗਏ। 40 ਦਿਨ ਨਹੀਂ ਟੱਪਣ ਦਿੰਦਾ ਗੁਰੂ ਰਾਮਦਾਸ ਛੇਵੇਂ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ। ਬੰਦੇ ਦਾ ਪੁੱਤ ਬਣ, ਠੀਕ ਹੈ। ਤਿਲਕ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਬਲੱਡ ਹੈ ਤੇਰੇ ਮੱਥੇ ਤੇ ਤਿਲਕ।
ਤੇ ਜਨੇਊ ਨਾੜਾਂ ਦਾ ਜਨੇਊ ਹੈ, ਠੀਕ ਹੈ। ਤੇ ਘੜਿਆਲ ਜਿਹੜੇ ਖੜਕਦੇ ਨੇ ਨਾ ਮੰਦਰਾਂ ਵਿੱਚ, ਇਹ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਕਰਕੇ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਕਰਕੇ, ਕਿਤੇ ਭੁੱਲ ਨਾ ਜਾਇਓ। ਅੱਜ ਜਿਹੜੇ ਹਿੰਦੂ ਭਾਈਚਾਰਾ, ਜਾਟ ਵੀਰ ਸਾਡੇ ਜਾਗਰੂਕ ਹੋ ਰਹੇ ਨੇ ਨਾ, ਉਹਨਾਂ ਨੂੰ ਗੁਰੂ ਸਾਹਿਬ ਜੀ ਜਾਗਰੂਕ ਕਰ ਰਹੇ ਨੇ, ਗੁਰੂ ਸਾਹਿਬ ਹੀ ਜਾਗਰੂਕ ਕਰ ਰਹੇ ਨੇ। ਇਸ ਕਰਕੇ ਤੈਨੂੰ ਇਹ ਗੱਲ ਕਹਿੰਦੇ ਆ ਕਿ ਬੰਦਾ ਬੰਦਿਆਂ ਵਾਲੇ ਕੰਮ ਕਰੇ, ਨਹੀਂ ਤੇ ਫਿਰ ਨਾ ਨਾਮ ਰਹਿੰਦਾ ਤੇ ਨਾ ਨਿਸ਼ਾਨ ਰਹਿੰਦਾ, ਪਤਾ ਨਹੀਂ ਕਿੱਧਰ ਕਿੱਧਰ ਚਲੇ ਜਾਂਦਾ। ਇਸ ਕਰਕੇ ਨਰਿੰਦਰ ਪ੍ਰਕਾਸ਼ ਜੋ ਵੀ ਤੂੰ ਹੈ, ਬਗੇਸ਼ਵਰ ਧਾਮ ਕਾ ਮਹੰਤ ਸੰਤ ਜੋ ਵੀ ਹੈ, ਜਿੰਨਾ ਕੁ ਤੇਰਾ ਦਾਲ ਫੁਲਕਾ ਚੱਲ ਰਿਹਾ ਤੇ ਚਲਾਈ ਚੱਲ। ਕੋਈ ਇਹ ਵੀ ਸਮਾਂ ਸੀ ਤੇਰੇ ਘਰ ਰੋਟੀ ਵੀ ਨਹੀਂ ਸੀ ਤੇ ਪਾਣੀ ਵੀ ਨਹੀਂ ਸੀ। ਸ਼ੁਕਰਾਨਾ ਕਰ ਭਗਵਾਨ ਦਾ, ਤੇਰਾ ਤੀਰ ਵੀ ਚੱਲਿਆ ਤਾਂ ਤੁੱਕਾ ਵੀ ਚੱਲ ਗਿਆ। ਤੇ ਤੁੱਕਾ ਜਿਹੜਾ ਨਾ ਕਿਸੇ ਵਕਤ ਇਹੋ ਜਿਹੇ ਟਿਕਾਣੇ ਦਿੱਤਾ ਜਾਂਦਾ ਵੀ ਮੁੜ ਕੇ ਆਹੋ ਵੀ ਨਹੀਂ ਆਉਂਦੀ। ਠੀਕ ਹੈ, ਤੁੱਕਾ ਜਿਹੜਾ ਨਾ, ਤੁੱਕਾ ਐਡਾ ਮੋਟਾ ਹੁੰਦਾ, ਐਂ ਚੱਲਦਾ, ਅੱਡੀ ਵੀ ਵੱਜਦੀ ਹੈ ਤੇ ਅੱਡੀ ਮਾਰਿਆ ਤੇ ਚੀਕਾਂ ਵੀ ਨਿਕਲ ਜਾਂਦੀਆਂ ਨੇ ਬਾਹਰ। ਬਿਲਕੁਲ ਧਿਆਨ ਸੇ ਸ਼ਾਸਤਰੀ, ਧਿਆਨ ਸੇ।